ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਗੱਲ ਕਰਨੀ ਹੈ ਜੋ ਹੁਸ਼ਿਆਰਪੁਰ ਦੇ ਵਿੱਚ ਇੱਕ ਭਈਏ ਨੇ ਇੱਕ ਜਵਾਕ ਦੇ ਨਾਲ ਕੀਤਾ। ਅੱਜ ਤੁਹਾਨੂੰ ਅਸਲ ਸੱਚ ਦੱਸਣਾ ਹੈ ਕਿ ਉਸ ਭਈਏ ਨੇ ਉਸ ਜਵਾਕ ਨਾਲ ਕੀ ਕੁਝ ਕੀਤਾ। ਹੁਣ ਜਿਹੜਾ ਇਸ ਜਵਾਕ ਦਾ ਮਾਂ-ਪਿਓ ਸੀਗਾ, ਇਹ ਪਹਿਲਾਂ ਰਹਿੰਦੇ ਸੀਗੇ ਫਗਵਾੜੇ। ਇਹ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਆ ਕੇ ਹੁਸ਼ਿਆਰਪੁਰ ਕਿਰਾਏ ਤੇ ਰਹਿਣ ਲੱਗ ਜਾਂਦੇ ਆ। ਜਿਹੜੇ ਮਹੱਲੇ ਦੇ ਵਿੱਚ ਰਹਿੰਦੇ ਹੁੰਦੇ ਆ, ਉਸ ਮਹੱਲੇ ਦੇ ਵਿੱਚ ਭਈਆਂ ਦੇ ਘਰ ਬਹੁਤ ਜ਼ਿਆਦਾ ਹੁੰਦੇ ਆ। ਹੁਣ ਇਹ ਜਵਾਕ ਹੈ ਜੀ, ਦੋ ਭੈਣ ਭਰਾ ਸੀਗੇ। ਇਹ ਹੁਣ ਵਿਚਾਰੇ ਸਕੂਲੇ ਵੀ ਤੁਰ ਕੇ ਜਾਂਦੇ ਸੀ, ਤੁਰ ਕੇ ਘਰੇ ਆਉਂਦੇ ਸੀਗੇ। ਜਿਹੜਾ ਭਈਆ ਹੁੰਦਾ, ਉਹ ਮੰਨ ਲਓ ਉਸ ਜਵਾਕ ਤੇ ਅੱਖ ਰੱਖ ਲੈਂਦਾ। ਫੇਰ ਭਈਆ ਕੀ ਕਰਦਾ ਹੁੰਦਾ ਸੀ, ਜਦੋਂ ਇਹ ਭੈਣ ਭਰਾ ਸਕੂਲੋਂ ਮੁੜ ਕੇ ਆਉਂਦੇ ਸੀ ਛੁੱਟੀ ਦੇ ਟਾਈਮ ਜਾਂ ਸਵੇਰੇ ਸਕੂਲ ਜਾਂਦੇ ਸੀ, ਇਕੱਲਿਆਂ ਨੂੰ ਦੇਖ ਕੇ ਕਦੇ ਤਾਂ ਉਸ ਜਵਾਕ ਨੂੰ ਚਾਕਲੇਟ ਫੜਾ ਦਿੰਦਾ ਸੀਗਾ, ਕਦੇ ਉਹਨੂੰ ਖਾਣ ਲਈ ਟੌਫੀ ਦੇ ਦਿੰਦਾ ਸੀ, ਕਦੇ ਉਹਨੂੰ ਹੈਲੋ ਹਾਈ ਕਰਦਾ ਹੁੰਦਾ ਸੀਗਾ। ਕਹਿਣ ਦਾ ਮਤਲਬ ਕਿ ਉਹ ਭਈਆ ਜਵਾਕ ਨਾਲ ਪਹਿਲਾਂ ਆਪਦੀ ਜਾਣ ਪਛਾਣ ਬਣਾਉਂਦਾ ਹੁੰਦਾ। ਜਦੋਂ ਹਫਤਾ ਦਸ ਦਿਨ ਉਹਨੂੰ ਹੋ ਜਾਂਦੇ ਵੀ ਹਾਂ, ਜਦੋਂ ਜਵਾਕ ਉਸ ਭਈਏ ਨੂੰ ਪਛਾਣਨ ਲੱਗ ਜਾਂਦਾ ਵੀ ਹਾਂ, ਇਹ ਸਾਡੇ ਮਹੱਲੇ ਦਾ ਤਾਂ ਆਪਦਾ ਬੰਦਾ ਹਨਾ। ਉਸ ਤੋਂ ਬਾਅਦ ਇੱਕ ਦਿਨ ਕੀ ਹੁੰਦਾ ਕਿ ਇਹ ਦੋਨੇ ਭੈਣ ਭਰਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ ਤੇ ਜਿਹੜੀ ਉਹ ਗੁੜੀਆ ਹੁੰਦੀ ਆ, ਉਹ ਅੰਦਰ ਮੱਥਾ ਟੇਕਣ ਚਲੀ ਜਾਂਦੀ ਆ ਤੇ ਇਹ ਬਾਹਰ ਖੇਡਣ ਲੱਗ ਜਾਂਦਾ। ਭਈਏ ਨੇ ਹੁਣ ਦੇਖਿਆ ਵੀ ਇਹ ਕੱਲਾ ਖੇਡਦਾ ਪਿਆ, ਭਈਆ ਸਕੂਟਰੀ ਲੈ ਕੇ ਆਉਂਦਾ ਤੇ ਭਈਆ ਉਸ ਜਵਾਕ ਨੂੰ ਆਵਾਜ਼ ਮਾਰਦਾ, ਜਵਾਕ ਭੱਜ ਕੇ ਸਕੂਟਰੀ ਤੇ ਬਹਿ ਜਾਂਦਾ, ਅੱਗੇ ਖੜਾ ਹੋ ਜਾਂਦਾ। ਜਵਾਕ ਨੂੰ ਨੇ ਐ ਕਹਿ ਦਿੱਤਾ ਹੋਊ ਵੀ ਚੱਲ ਤੈਨੂੰ ਦੁਕਾਨ ਤੋਂ ਚੀਜ਼ ਦਵਾ ਲਿਆਉਣਾ। ਜਵਾਕਾਂ ਨੂੰ ਤਾਂ ਖਾਣ ਪੀਣ ਦਾ ਲਾਲਚ ਹੁੰਦਾ, ਜਵਾਕ ਨਾਲ ਚੜ ਗਿਆ। ਫੇਰ ਰਸਤੇ 'ਚ ਸਕੂਟਰੀ ਬੰਦ ਹੋ ਜਾਂਦੀ ਹੈ, ਖਰਾਬ ਵੀ ਹੋ ਜਾਂਦੀ ਹੈ, ਵੀ ਜਿਵੇਂ ਰੱਬ ਰੋਕ ਰਿਹਾ ਹੋਵੇ ਵੀ ਹਟ ਜਾ ਪਾਪੀਆ, ਕਿਹੜਾ ਪਾਪ ਕਰਨ ਲੱਗਿਆ ਹਨਾ। ਫੇਰ ਭਈਆ ਸਕੂਟਰੀ ਰੇੜ ਕੇ ਝਾੜੀਆਂ ਵੱਲ ਲੈ ਕੇ ਜਾਂਦਾ, ਉੱਥੇ ਜਾ ਕੇ ਫਿਰ ਆਪਦੀ ਹਵਸ ਪੂਰੀ ਕਰਨ ਲੱਗਦਾ। ਜਦੋਂ ਬੱਚੇ ਨਾਲ ਪਹਿਲਾਂ ਕੁਝ ਕਰਨ ਲੱਗਦਾ, ਦਰਿੰਦਗੀ ਕਰਨ ਲੱਗਦਾ ਹਨਾ, ਤਾਂ ਜਦੋਂ ਭਈਏ ਕੋਲੋਂ ਕੁਝ ਨਹੀਂ ਸੀ ਹੋ ਰਿਹਾ ਤਾਂ ਭਈਏ ਨੇ ਕੀ ਕੀਤਾ, ਡੰਡੇ ਦੇ ਨਾਲ ਪਹਿਲਾਂ ਉਸ ਜਵਾਕ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਥਾਂ ਬਣਾਈ, ਡੰਡਾ ਧੱਕਿਆ, ਜਵਾਕ ਦੀ ਬਲੀਡਿੰਗ ਹੋਣ ਲੱਗ ਗਈ, ਪਰ ਇਹਨੂੰ ਫਿਰ ਵੀ ਤਰਸ ਨਹੀਂ ਆਇਆ। ਫਿਰ ਇਹ ਬੰਦੇ ਨੇ ਆਪਦੀ ਹਵਸ ਪੂਰੀ ਕੀਤੀ। ਫਿਰ ਉਸ ਤੋਂ ਬਾਅਦ ਇਹਨੇ ਉਹਨੂੰ ਖਤਮ ਕਰਨਾ ਚਾਹਿਆ ਜਵਾਕ ਨੂੰ। ਭਈਏ ਨੂੰ ਪਤਾ ਸੀ ਜੇ ਜਵਾਕ ਖੁੱਲਾ ਛੱਡਤਾ, ਇਹਦੇ ਮਾਂ ਪਿਓ ਨੂੰ ਪਤਾ ਲੱਗ ਗਿਆ, ਲੋਕ ਸਾਨੂੰ ਜਿਉਂਦੇ ਨੂੰ ਮਾਰ ਦੇਣਗੇ ਕੁੱਟ-ਕੁੱਟ ਕੇ। ਫਿਰ ਇਹ ਬੰਦੇ ਨੇ ਆਪਦੀ ਬੈਲਟ ਕੱਢੀ, ਉਸ ਜਵਾਕ ਦਾ ਇਹਨੇ ਗਲਾ ਘੁੱਟਤਾ ਤੇ ਜਦੋਂ ਦਾ ਗਲਾ ਘੁੱਟਿਆ, ਉਹਦੇ ਵਿਚਾਰੇ ਦੀ ਜਿਹੜੀ ਜੀਭ ਸੀ ਉਹ ਦੰਦਾਂ ਦੇ ਵਿਚਾਲੇ ਆ ਜਾਂਦੀ ਹੈ। ਤੇ ਦੇਖ ਲਓ ਵੀ ਉਹ ਜਵਾਕ ਨੂੰ ਕਿੱਡਾ ਦਰਦ ਹੋਇਆ ਹੋਊਗਾ, ਉਹਦੀ ਵਿਚਾਰੇ ਦੀ ਜਿੱਭ ਵੱਢੀ ਗਈ ਦੰਦਾਂ ਦੇ ਵਿੱਚ ਆ ਕੇ, ਫਿਰ ਉਹ ਜਵਾਕ ਦੀ ਜਾਨ ਨਿਕਲੀ। ਉਹਦਾ ਪ੍ਰਾਈਵੇਟ ਪਾਰਟ ਵੀ ਲਹੂ ਲੁਹਾਨ ਹੋਇਆ ਪਿਆ, ਉਹਦੇ ਮੂੰਹ 'ਚ ਵੀ ਖੂਨ ਜੰਮਿਆ ਪਿਆ। ਮੁੜ ਕੇ ਇਹ ਸ਼ਮਸ਼ਾਨ ਘਾਟ ਕੋਲੇ ਸੁੱਟ ਕੇ ਭਈਆ ਭੱਜ ਜਾਂਦਾ ਉੱਥੋਂ। ਚਲੋ ਜੀ, ਮੁੜ ਕੇ ਮਾਂ ਪਿਓ ਲੱਭਣ ਲੱਗ ਜਾਂਦਾ, ਸਾਡਾ ਜਵਾਕ ਕਿੱਧਰ ਗਿਆ, ਘੰਟਾ ਹੋ ਗਿਆ ਨਹੀਂ ਆਇਆ। ਜਵਾਕੜੀ ਵੀ ਗੁਰਦੁਆਰਾ ਸਾਹਿਬ ਤੋਂ ਭੱਜ ਆਈ ਵੀ ਵੀਰਾ ਕਿੱਧਰ ਗਿਆ। ਮਾਂ ਪਿਓ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ, ਆਂਢ ਗੁਆਂਢ ਤੋਂ ਪੁੱਛਦੇ ਆ, ਕੋਈ ਕਹਿੰਦਾ ਅਸੀਂ ਨਹੀਂ ਵੇਖਿਆ, ਕੋਈ ਕਹਿੰਦਾ ਅਸੀਂ ਨਹੀਂ ਵੇਖਿਆ। ਫਿਰ ਗੱਲ ਪੁਲਿਸ ਕੋਲੇ ਜਾਂਦੀ ਆ, ਫਿਰ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਆ, ਸੀਸੀਟੀਵੀ ਕੈਮਰਿਆਂ ਵਿੱਚ ਪਤਾ ਲੱਗਦਾ ਕਿ ਭਈਆ ਜਵਾਕ ਨੂੰ ਚੜਾ ਕੇ ਲੈ ਗਿਆ। ਫਿਰ ਪੁਲਿਸ ਉਹ ਖੁਰਾ ਦੱਬਦੀ ਦੱਬਦੀ ਉਸ ਸਥਾਨ ਤੱਕ ਪਹੁੰਚਦੀ ਹੈ ਜਿੱਥੇ ਉਸ ਜਵਾਕ ਦੀ ਲਾਸ਼ ਪਈ ਹੁੰਦੀ ਹੈ। ਚਲੋ ਜੀ, ਪੁਲਿਸ ਨੇ ਮੁੜ ਕੇ ਉਹ ਭਈਆ ਚੱਕ ਲਿਆ। ਚਲੋ ਜੀ, ਉਹ ਭਈਆ ਮੁੜ ਕੇ ਸਾਰਾ ਕੁਝ ਪੁਲਿਸ ਕੋਲੇ ਮੰਨ ਗਿਆ। ਪੁਲਿਸ ਵਾਲੇ ਵੀ ਉਸ ਜਵਾਕ ਦੀ ਲਾਸ਼ ਵੇਖ ਕੇ ਰੋ ਪਏ ਸੀ ਵੀ ਯਾਰ ਐਡੀ ਦਰਿੰਦਗੀ ਯਾਰ, ਵੀ ਐਡੇ ਤਸੀਹੇ ਦੇ ਕੇ ਜਵਾਕ ਨੂੰ ਮਾਰਿਆ। ਪਰ ਸਾਡੇ ਕਿਸੇ ਲੀਡਰ ਦਾ, ਸਾਡੇ ਕਿਸੇ ਮੰਤਰੀ ਦਾ ਅੱਜ ਤੱਕ ਕੋਈ ਬਿਆਨ ਨਹੀਂ ਆਇਆ। ਸਾਰੇ ਮੰਤਰੀ ਆਪਦੇ ਘਰੇ ਟੌਰ ਨਾਲ ਸੁੱਤੇ ਪਏ ਅਸੀਂ ਛੱਡ ਕੇ, ਕਿਉਂਕਿ ਉਹ ਕਿਸੇ ਗਰੀਬ ਦਾ ਜਵਾਕ ਸੀ ਬਈ, ਕਿਸੇ ਮੰਤਰੀ ਦਾ ਜਵਾਕ ਨਹੀਂ ਸੀ ਨਾ। ਜੇ ਕਿਸੇ ਮੰਤਰੀ ਜਵਾਕ ਨਾਲ ਆਹ ਕੁਝ ਹੋਇਆ ਹੁੰਦਾ, ਫਿਰ ਤਾਂ ਹੁਣ ਨੂੰ ਭਈਆਂ ਦੀਆਂ ਪਤੀੜਾਂ ਪਾ ਦਿੰਦੇ, ਹੁਣ ਨੂੰ ਭਈਏ ਯੂਪੀ ਬਿਹਾਰ ਲੰਘ ਜਾਂਦੇ। ਉਹ ਕਿਸੇ ਗਰੀਬ ਦਾ ਜਵਾਕ ਮਾਰਿਆ ਸੀ, ਤਾਂ ਕਰਕੇ ਕੋਈ ਵੀ ਲੀਡਰ ਬੋਲਿਆ ਹੀ ਨਹੀਂ। ਲੀਡਰਾਂ ਨੂੰ ਇਹ ਸਾਡੀਆਂ ਵੋਟਾਂ ਨੇ, ਅਸੀਂ ਕਿਉਂ ਵੋਟਾਂ ਖਰਾਬ ਕਰੀਏ? ਤੇ ਮੈਂ ਪੰਜਾਬ ਵਾਲਿਆਂ ਨੂੰ ਬੇਨਤੀ ਕਰਦਾ ਕਿ ਉਹ ਗੱਲ ਨਾ ਹੋਵੇ ਕਿ ਚਾਰ ਦਿਨ ਆਪਾਂ ਰੌਲਾ ਪਾ ਕੇ ਚੁੱਪ ਕਰਕੇ ਬਹਿ ਜਾਈਏ, ਮੁੜ ਕੇ ਤੂੰ ਕੌਣ ਤੇ ਮੈਂ ਕੌਣ ਹੋਣਾ। ਵੈਸੇ ਇਦਾਂ ਹੀ ਆ ਕਿ ਇਹ ਚਾਰ ਕੁ ਦਿਨਾਂ ਦਾ ਮੁੱਦਾ ਬਣੂਗਾ, ਉਸ ਤੋਂ ਬਾਅਦ ਵੀ ਹੋਰ ਮੁੱਦਾ ਖੜਾ ਹੋ ਜਾਊਗਾ, ਫਿਰ ਆਪਾਂ ਇਸ ਗੱਲ ਨੂੰ ਭੁੱਲ ਜਾਵਾਂਗੇ। ਪਰ ਬਈ ਇਨਸਾਨੀਅਤ ਦੇ ਨਾਂ ਤੇ ਆਪਣਾ ਇੱਕ ਫਰਜ਼ ਬਣਦਾ ਕਿ ਆਪਾਂ ਉਸ ਜਵਾਕ ਨੂੰ ਯਾਰ ਇਨਸਾਫ ਦਵਾਈਏ, ਜਿਹਨੂੰ ਵਿਚਾਰੇ ਨੂੰ ਬੋਲਣਾ ਵੀ ਨਹੀਂ, ਜਿਹੜਾ ਤੋਤਲਾ ਬੋਲਦਾ ਸੀ ਨਾ ਯਾਰ, ਨਿੱਕਾ ਜਿਹਾ। ਆਪਾਂ ਕਹਿੰਦੇ ਜਵਾਕ ਤਾਂ ਰੱਬ ਦਾ ਰੂਪ ਹੁੰਦੇ ਆ ਨਾ, ਤੇ ਅੱਜ ਉਸ ਰੱਬ ਦੇ ਰੂਪ ਨਾਲ ਖੜਨ ਦਾ ਬਈ ਆਪਣਾ ਹੱਕ ਬਣਦਾ, ਉਸ ਜਵਾਕ ਨੂੰ ਇਨਸਾਫ ਦਵਾਈਏ। ਤੇ ਇਹਨਾਂ ਭਈਆਂ ਨੂੰ ਦਬਲ ਦਿਓ, ਦਬਲ ਦਿਓ ਪੰਜਾਬ ਦੇ ਵਿੱਚੋਂ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਇਹ ਭਈਏ ਤੁਹਾਡੀਆਂ ਪੱਗਾਂ ਨੂੰ ਹੱਥ ਪਾਉਣਗੇ, ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਹੱਥ ਪਾਉਣਗੇ। ਗੱਲ ਮੇਰੀ ਯਾਦ ਰੱਖਿਓ। ਆਉਣ ਵਾਲੇ ਸਾਲਾਂ ਦੇ ਵਿੱਚ ਭਈਏ ਪੰਜਾਬ ਦੇ ਐਮਐਲਏ ਵੀ ਬਣਨਗੇ, ਤੁਸੀਂ ਇਹ ਵੀ ਗੱਲ ਯਾਦ ਰੱਖਿਓ। ਜਿਸ ਦਿਨ ਭਈਆ ਕੋਈ ਵੀ ਰਾਜਨੀਤੀ 'ਚ ਪੈਰ ਰੱਖ ਗਿਆ, ਪੰਜਾਬ ਦੀ ਰਾਜਨੀਤੀ 'ਚ ਜਿਸ ਦਿਨ ਕੋਈ ਭਈਆ ਆ ਗਿਆ, ਐਮਐਲਏ ਬਣ ਗਿਆ ਜਾਂ ਐਮਪੀ ਬਣ ਗਿਆ, ਕੁਝ ਵੀ ਬਣ ਗਿਆ, ਮੈਂ ਕਹਿੰਦਾ ਰੋਡ ਤੋਂ ਪੰਜਾਬੀਆਂ ਦੇ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਇਆ ਕਰਨਗੇ, ਕੋਈ ਕਾਰਵਾਈ ਨਹੀਂ ਹੋਇਆ ਕਰਨੀ। ਆਉਣ ਵਾਲੇ ਸਾਲਾਂ ਦੇ ਵਿੱਚ ਇਹ ਭਈਏ ਪੰਜਾਬ ਲਈ ਏਡਾ ਕੁ ਵੱਡਾ ਖਤਰਾ ਬਣ ਜਾਣਗੇ ਕਿ ਜੋ ਆਪਾਂ ਕਦੇ ਸੋਚਿਆ ਵੀ ਨਹੀਂ ਹੋਣਾ। ਹੁਣ ਭਈਆਂ ਨੇ ਇੱਕ ਨਵਾਂ ਕੰਮ ਹੋਰ ਤੋਰ ਲਿਆ। ਨਵਾਂ ਕੰਮ ਕੀ ਤੋਰ ਲਿਆ? ਹੁਣ ਇਹ ਪੱਗਾਂ ਬੰਨਣ ਲੱਗੇ, ਬਰੂਪੀਏ ਬਣਨ ਲੱਗ ਗਏ। ਇਹ ਜਾਣ ਬੁੱਝ ਕੇ ਅੰਮ੍ਰਿਤ ਛਕਦੇ। ਇਹਨਾਂ ਨੂੰ ਪਤਾ ਵੀ ਜਦੋਂ ਅਸੀਂ ਗੁਰੂ ਦਾ ਬਾਣਾ ਪਾ ਲਿਆ ਨਾ, ਫੇਰ ਇਹ ਪੰਜਾਬੀ ਕੌਮ ਸਾਨੂੰ ਹੱਥਾਂ ਤੇ ਚੱਕ ਲੂਗੀ, ਸਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਅਸੀਂ ਮੁੜ ਕੇ ਆਜ਼ਾਦ ਹੋ ਕੇ ਘੁੰਮਾਂਗੇ। ਤੇ ਉਹੀ ਗੱਲ ਹੋਈ ਆ, ਕੁਛ ਕੁ ਭਈਆਂ ਨੇ ਅੰਮ੍ਰਿਤ ਛਕਿਆ, ਸਾਡੇ ਲੋਕਾਂ ਨੇ ਸਿਰ ਤੇ ਬਿਠਾ ਲਿਆ ਉਹਨਾਂ ਨੂੰ, ਖਾਲਸਾ ਜੀ ਖਾਲਸਾ ਜੀ ਕਰਨ ਲੱਗ ਗਏ ਵੀ ਜਿਵੇਂ ਸਾਡੇ ਪੰਜਾਬ 'ਚ ਤਾਂ ਖਾਲਸੇ ਨਹੀਂ ਹੈਗੇ, ਸਾਡੇ ਪੰਜਾਬ 'ਚ ਤਾਂ ਕੋਈ ਅੰਮ੍ਰਿਤ ਛਕਿਆ ਵਾਲਾ ਬੰਦਾ ਹੀ ਨਹੀਂ ਹੈਗਾ। ਬਈਆਂ ਤੇ ਜਿੰਨਾ ਯਕੀਨ ਕਰੋਗੇ, ਤੁਸੀਂ ਇਹ ਸੋਚ ਲਿਓ ਵੀ ਤੁਸੀਂ ਓਨਾ ਵੱਡਾ ਪੰਜਾਬ ਨਾਲ ਧੋਖਾ ਕਰ ਰਹੇ ਜੇ। ਜੇ ਭਈਏ ਪੰਜਾਬ ਚੋਂ ਨਾ ਕੱਢੇ, ਆਉਣ ਵਾਲੇ ਸਾਲਾਂ 'ਚ ਨਾ ਤਾਂ ਤੁਹਾਡੀਆਂ ਧੀਆਂ ਭੈਣਾਂ ਸੇਫ ਰਹਿਣਗੀਆਂ ਪੰਜਾਬ ਦੇ ਵਿੱਚ ਤੇ ਨਾ ਹੀ ਕਿਸੇ ਐਨ ਆਰ ਆਈ ਦੀ ਕੋਈ ਕੋਠੀ ਸੇਫ ਰਹਿਣੀ ਹੈ। ਇਹ ਰਾਜਨੀਤੀ ਵਾਲੇ ਬੰਦੇ, ਇਹ ਲੀਡਰ ਮੰਤਰੀ ਭਈਆਂ ਨੂੰ ਕਿਹਾ ਕਰਨਗੇ, ਜਾਓ ਫਲਾਣੇ ਦੀ ਕੋਠੀ ਨੱਪ ਲਓ, ਜਾਓ ਫਲਾਣਾ ਦਾ ਬਾਹਰ ਕੈਨੇਡਾ ਬੈਠਾ ਕੋਠੀ ਨੱਪ ਲਓ, ਕੋਈ ਗੱਲ ਨਹੀਂ, ਵੋਟਾਂ ਸਾਨੂੰ ਪਾ ਦਿਓ।
ਆਪਣੇ ਪੰਜਾਬ ਦੇ ਕੁਝ ਕੁ ਲੀਡਰਾਂ ਨੇ ਵੋਟਾਂ ਪਿੱਛੇ ਐਨ ਆਰ I ਦੀ ਕੋਠੀਆਂ ਦੇ ਕਬਜ਼ੇ ਕਰਾਉਣੇ ਆ ਭਈਆਂ ਤੋਂ, ਇਹ ਗੱਲ ਮੇਰੀ ਯਾਦ ਰੱਖਿਓ। ਤੇ ਭਈਏ ਆਉਣ ਵਾਲੇ ਟਾਈਮ 'ਚ ਪੰਜਾਬ ਦਾ ਕੋਈ ਨਾ ਕੋਈ ਮੰਤਰੀ ਬਣਨਗੇ, ਵੀ ਗੱਲ ਯਾਦ ਰੱਖਿਓ, ਕਿਉਂਕਿ ਸਾਡੇ ਪੰਜਾਬ ਦੇ ਲੋਕ ਸੁੱਤੇ ਪਏ ਆ, ਇਹਨਾਂ ਨੇ ਸੁੱਤੇ ਰਹਿਣਾ, ਬਸ ਆਪਣਾ ਸੌਂ ਸੌਂ ਕੇ ਬੇੜਾ ਗਰਕ ਹੋ ਜਾਣਾ। ਆਪਾਂ ਤਾਂ ਉਹ ਲੋਕ ਸੀ ਜਿਹੜੇ ਹੱਕਾਂ ਲਈ ਲੜਦੇ ਸੀਗੇ, ਤੇ ਹੁਣ ਆਪਾਂ ਉਹ ਲੋਕ ਬਣ ਗਏ ਆ ਵੀ ਸਮਾਂ ਲੰਘ ਗਿਆ, ਉਸ ਤੋਂ ਬਾਅਦ ਰੌਲਾ ਪਾਉਂਦੇ ਹੁਣ ਵੀ ਆਹ ਹੋ ਗਿਆ, ਆਹ ਹੋ ਗਿਆ, ਚਾਰ ਦਿਨ ਹੱਲਾ ਲੱਲਾ ਕਰਕੇ ਮੁੜ ਕੇ ਬਸ ਘਰੋਂ ਘਰੀ ਫੇਰ ਬਹਿ ਜਾਂਗੇ। ਤੇ ਮੈਨੂੰ ਪਤਾ ਉਸ ਜਵਾਕ ਨੂੰ ਨਾ ਤਾਂ ਅੱਜ ਇਨਸਾਫ ਮਿਲੇ ਨਾ ਕੱਲ੍ਹ ਮਿਲੇ, ਕੁਛ ਨਹੀਂ ਹੋਣਾ। ਨਾ ਭਈਏ ਪੰਜਾਬ 'ਚੋਂ ਦਬੱਲੇ ਜਾਣੇ ਆ, ਨਾ ਉਸ ਜਵਾਕ ਨੂੰ ਇਨਸਾਫ ਮਿਲਣਾ। ਤੇ ਜੇ ਅੱਜ ਨਾ ਬੋਲੇ, ਆਉਣ ਵਾਲੇ ਸਾਲਾਂ 'ਚ ਭਈਏ ਤੁਹਾਨੂੰ ਦੱਸਣਗੇ ਵੀ ਅਸੀਂ ਕੌਣ ਆ। ਇਹ ਆਪਣੇ ਗੁਲਾਮੇ ਖਿੱਚਿਆ ਕਰਨਗੇ ਫੜ ਫੜ ਕੇ, ਇਹ ਗੱਲ ਮੇਰੀ ਯਾਦ ਰੱਖਿਓ। ਇੱਕ ਯਾਰ ਭੋਲਾ ਭਾਲਾ ਜਵਾਕ ਮਾਰਤਾ, ਉਹਦਾ ਕੀ ਕਿਸੇ ਨਾਲ ਵੈਰ ਸੀ, ਕੀ ਕਿਸੇ ਨਾਲ ਦੁਸ਼ਮਣੀ ਸੀ। ਬਹੁਤ ਸਾਰੇ ਭਈਏ ਰੇਹੜੀਆਂ ਤੇ ਅੱਜ ਵੀ ਪੰਜਾਬੀਆਂ ਨੂੰ ਗੰਦ ਖਵਾਉਂਦੇ ਪਏ ਆ, ਵਿੱਚ ਥੁੱਕਾਂ ਸਿੱਟੀ ਜਾਂਦੇ ਗੋਲਗੱਪਿਆਂ ਨੇ ਪਾਣੀਆਂ ਦੇ, ਕੋਈ ਗੰਦੇ ਪਿੱਲੇ ਹੱਥਾਂ ਨਾਲ ਆਪਾਂ ਨੂੰ ਗੋਲਗੱਪੇ ਉਹ ਗੰਦ ਪਿੱਲੇ ਖਵਾਈ ਜਾਂਦੇ ਆ। ਸਾਡੇ ਲੋਕ ਖੁਸ਼ ਆ, ਭੱਜ ਭੱਜ ਕੇ ਭਈਆਂ ਦੀ ਰੇਹੜੀ ਤੇ ਜਾਣਗੇ, ਭੱਜ ਭੱਜ ਕੇ ਭਈਆਂ ਦੀ ਰੇਹੜੀ ਤੇ ਜਾਣਗੇ। ਜੇ ਕੋਈ ਪੰਜਾਬੀ ਭਰਾ ਰੇਹੜੀ ਲਾਈ ਖੜਾ ਹੋਊਗਾ, ਉਹਦੇ ਕੋਲ ਨਹੀਂ ਜਾਣਗੇ, ਕਹਿਣਗੇ ਇਹਦੇ ਕੋਲ ਤਾਂ ਕੁਆਲਿਟੀ ਨਹੀਂ ਹੈਗੀ, ਕੁਆਲਿਟੀ ਸਾਰੀ ਭਈਆਂ ਕੋਲੇ ਆ। ਕੁਆਲਿਟੀ ਆਪ ਹੀ ਭਈਆਂ ਕੋਲੇ ਆ, ਜਦੋਂ ਉਹਦੇ ਨਾਲ ਹੀ ਉਹ ਆਪਦਾ ਸਮਾਨ ਖੁਰਕੀ ਜਾਂਦੇ ਆ, ਉਸੇ ਹੱਥਾਂ ਨਾਲ ਤੁਹਾਨੂੰ ਗੋਲਗੱਪੇ ਖਵਾਈ ਜਾਂਦੇ ਆ, ਉਹੀ ਥੁੱਕਾਂ ਸੁੱਟ ਸੁੱਟ ਪਾਣੀ ਪਿਆਈ ਜਾਂਦੇ ਆ, ਆਪੇ ਤੁਹਾਨੂੰ ਕੁਆਲਿਟੀ ਚੰਗੀ ਲੱਗਣੀ ਹੈ। ਰੇਹੜੀਆਂ ਦੇ ਉੱਪਰ ਅੱਸੀ ਪਰਸੈਂਟ ਗੰਦ ਭਈਏ ਖਵਾਉਂਦੇ ਆ ਪੰਜਾਬੀਆਂ ਨੂੰ। ਸਾਡੇ ਲੋਕ ਫਿਰ ਵੀ ਗੰਦ ਖਾਂਦੇ ਆ, ਆਪਦਾ ਸਾਰਾ ਸਾਰਾ ਪਰਿਵਾਰ ਲੈ ਕੇ ਭਈਆਂ ਦੇ ਰੇਹੜੀਆਂ ਤੇ ਜਾਂਦੇ ਆ ਤੇ ਜਵਾਕਾਂ ਨੂੰ ਭਈਆਂ ਦੀ ਰੇਹੜੀਆਂ ਤੇ ਲੈ ਕੇ ਜਾਂਦੇ ਆ। ਪਤਾ ਨਹੀਂ ਸਾਡੇ ਲੋਕਾਂ ਨੂੰ ਹੋ ਕੀ ਗਿਆ, ਸਾਡੇ ਲੋਕਾਂ ਨੂੰ ਭਈਆਂ ਚੋਂ ਦਿਸਣ ਕੀ ਲੱਗ ਗਿਆ। ਤੇ ਜਿਹੜੇ ਕਹਿੰਦੇ ਆ ਕਿ ਨਹੀਂ ਭਈਏ ਤਾਂ ਪੰਜਾਬ ਦਾ ਹਿੱਸਾ ਨੇ, ਭਈਏ ਤਾਂ ਪੰਜਾਬ 'ਚ ਰਹਿਣੇ ਚਾਹੀਦੇ ਆ, ਮੈਂ ਉਹਨਾਂ ਨੂੰ ਕਹਿੰਦਾ ਵੀ ਭਰਾਵੋ ਦਸ ਪੰਦਰਾਂ ਭਈਏ ਇਕੱਠੇ ਕਰਿਆ ਕਰੋ, ਡੇਲੀ ਆਪਦੇ ਘਰੇ ਲੈ ਜਾਇਆ ਕਰੋ, ਉਹਨਾਂ ਦੀ ਸੇਵਾ ਪਾਣੀ ਕਰਿਆ ਕਰੋ, ਅਗਲੇ ਦਿਨ ਦਸ ਪੰਦਰਾਂ ਹੋਰ ਫੜ ਕੇ ਲੈ ਜਾਇਆ ਕਰੋ। ਜਿਨ੍ਹਾਂ ਨੂੰ ਤਰਸ ਆਉਂਦਾ ਭਈਆਂ ਤੇ ਬਾਹਲਾ, ਉਹ ਆਪਦੇ ਘਰੇ ਰੱਖ ਲਓ, ਇਹਨਾਂ ਦੀ ਸੇਵਾ ਕਰੋ, ਕੋਈ ਚੱਕਰ ਨਹੀਂ। ਬਾਕੀ ਅੱਜ ਹੱਕ ਬਣਦਾ ਉਸ ਜਵਾਕ ਨੂੰ ਇਨਸਾਫ ਦਿਵਾਉਣ ਦਾ, ਅੱਜ ਹੱਕ ਬਣਦਾ ਉਹਦੇ ਨਾਲ ਖੜਨ ਦਾ। ਜੇ ਖੜ ਜਾਓਗੇ ਚੰਗੀ ਗੱਲ, ਨਹੀਂ ਤੇ ਇਹੋ ਜਿਹੀ ਅਣਹੋਣੀ ਕੱਲ੍ਹ ਨੂੰ ਕਿਸੇ ਜਵਾਕ ਨਾਲ ਵੀ ਹੋ ਸਕਦੀ ਹੈ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲੇ ਤਾਂ ਮਾਫੀ ਚਾਹੁੰਦੇ ਆ। ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ। ਜਿਉਂਦੇ ਵਸਦੇ ਰਹੋ।